ਬਾਕੀ ਦੋ ਗੱਲੇ ਵੀ ਆ ਕੇ ਤੁਹਾਡੇ ਸਾਹਮਣੇ ਕਈ ਗੱਲਾਂ ਕਰ ਗਏ, ਇੱਥੇ ਤੱਕ ਕਹਿ ਗਏ ਵੀ ਜ਼ਿਲ੍ਹਾ ਅਸੀਂ ਨਹੀਂ ਬਣਨ ਦੇਵਾਂਗੇ, ਬਾਹਰ ਜਾ ਕੇ ਕਹਿ ਗਏ ਮੈਨੂੰ ਕੋਈ ਇਤਰਾਜ਼ ਨਹੀਂ। ਕੋਈ ਵੀ ਫੈਸਲਾ ਅਸੀਂ ਜ਼ਬਰਦਸਤੀ ਕਿਸੇ ਤੇ ਨਹੀਂ ਠੋਕਦੇ, ਲੋਕਾਂ ਦੀ ਨਬਜ਼ ਦੇਖ ਕੇ ਦਵਾਈ ਦੇਈਦੀ ਆ। ਮੈਂ ਡਾਕਟਰ ਹਾਂ, ਤੁਸੀਂ ਜਾਣਦੇ ਹੀ ਹੋ। ਕਿਸੇ ਨੇ ਦੋ ਤਿੰਨ ਮਹਿਲ ਬਣਾ ਲਏ, kharar, ਮੋਰਿੰਡਾ, ਚਮਕੌਰ ਸਾਹਿਬ, ਕਹਿਣ ਨੂੰ ਕਹਿੰਦਾ ਮੈਂ ਆਹ ਕੰਮ ਕਰਦਾ, ਉਹ ਕਰਦਾ, ਮੈਂ ਹੁਣ ਨਾਂ ਨਹੀਂ ਲੈਣਾ, ਤੁਸੀਂ ਸਾਰੇ ਸਮਝ ਹੀ ਗਏ। ਅੱਜ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ, ਇਹ ਕਦੇ ਬੀਬੀਐਮਬੀ ਨੂੰ ਆਪਣੇ ਅਧਿਕਾਰ 'ਚ ਲੈਣਾ ਚਾਹੁੰਦੀ, ਕਦੇ ਪੰਜਾਬ ਯੂਨੀਵਰਸਿਟੀ ਜੋ ਕਿ ਸਾਡੀ ਧਰੋਹਰ ਹੈ, ਪੰਜਾਬ ਯੂਨੀਵਰਸਿਟੀ ਸਾਡੀ ਵਿਰਾਸਤ ਹੈ, ਉਹਨੂੰ ਹੁਣ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ।
ਸਾਡਾ ਤਾਂ ਸਿਰਫ ਇਹ ਨੌਵਾਂ ਦਿਨ ਹੈ। ਜੇ ਅਸੀਂ ਰੋਪੜ ਬਾਰ ਦੀ ਗੱਲ ਕਰੀਏ ਤਾਂ ਉਹ ਪਿਛਲੇ ਤਕਰੀਬਨ ਡੇਢ ਤੋਂ ਦੋ ਮਹੀਨੇ ਤੋਂ ਧਰਨੇ ਤੇ ਹੈ। ਅਸੀਂ ਗੱਲ ਕਰੀਏ ਜ਼ਿਲ੍ਹਾ ਹੁਸ਼ਿਆਰਪੁਰ ਬਾਰ, ਉਹ ਧਰਨੇ ਤੇ ਹੈ। ਗੜ੍ਹਸ਼ੰਕਰ, ਬਲਾਚੌਰ, ਕਈ ਜਿਹੜੀਆਂ ਐਸੋਸੀਏਸ਼ਨਸ ਹੈ ਐਡਵੋਕੇਟਸ ਦੀਆਂ, ਉਹ ਸਾਡੇ ਤੋਂ ਬਹੁਤ ਸਮਾਂ ਪਹਿਲਾਂ ਤੋਂ ਧਰਨੇ ਉਹਨਾਂ ਨੇ ਜਿਹੜੇ ਹੈ ਜਾਰੀ ਕੀਤੇ।
ਤੁਸੀਂ ਦੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ kharar ਦੇ ਵਿੱਚ ਤਹਿਸੀਲ 'ਚ ਲਗਾਤਾਰ ਵਕੀਲਾਂ ਦਾ ਧਰਨਾ ਜਾਰੀ ਹੈ। ਅੱਜ ਨੌਵਾਂ ਦਿਨ ਹੈ। ਅੱਜ ਇੱਥੇ ਚਮਕੌਰ ਸਾਹਿਬ ਦੇ M L A doctor Charanjit Singh Channi ji ਉੱਥੇ ਪਹੁੰਚਣ ਵਾਲੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ ਕਿ ਇਸ ਨੂੰ ਮਤਾ ਪਾਸ ਕੀਤਾ ਗਿਆ ਹੈ ਜਾਂ ਨਹੀਂ ਕੀਤਾ ਗਿਆ, ਧਰਨਾ ਜਾਰੀ ਰਹੇਗਾ ਜਾਂ ਨਹੀਂ ਜਾਰੀ ਰਹੇਗਾ, ਉਸ ਦੀ ਸਾਰੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਦੱਸਾਂਗੇ। ਆਓ ਚੱਲਦੇ ਹਾਂ।
ਬਹੁਤ ਹੀ ਸਤਿਕਾਰਯੋਗ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਜੀ, ਸਾਰੇ ਮੈਂਬਰ ਸਾਹਿਬਾਨ, ਸਾਡੇ ਐਸਡੀਓ ਮੈਡਮ, ਪ੍ਰੈਸ ਦੇ ਸਾਰੇ ਵੀਰ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਰਾਣਾ ਜੀ ਸਾਡੇ ਪਹੁੰਚੇ ਨੇ ਯੂਥ ਵਿੰਗ ਤੋਂ, ਤੇ ਹੋਰ ਪਿੰਡਾਂ ਤੋਂ ਆਏ ਹੋਏ ਸਾਰੇ ਹੀ ਮੇਰੇ ਸਤਿਕਾਰਯੋਗ ਪੰਚ ਸਰਪੰਚ ਤੇ ਹੋਰ ਸਤਿਕਾਰਯੋਗ ਵੀਰ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇੱਕ ਵਾਰੀ ਆਪਣੇ ਲਈ ਤਾੜੀਆਂ ਮਾਰ ਲਿਓ ਕਿ ਜਿਸ ਕੰਮ ਲਈ ਤੁਸੀਂ ਇਹ ਸ਼ੁਰੂਆਤ ਕੀਤੀ ਸੀ ਇਸ ਧਰਨੇ ਦੀ, ਉਹ ਜਿਹੜਾ ਨੇਪਰੇ ਚੜ੍ਹ ਗਿਆ ਔਰ ਤੁਸੀਂ ਆਪ ਖੁਦ ਦੇਖ ਲਿਆ ਹੈ ਕਿ ਐਸੀ ਕੋਈ ਗੱਲ, ਕਿਉਂਕਿ ਅਸੀਂ ਉਮੀਦ ਕਰਦੇ ਸੀ, ਕਈ ਕਈ ਲੋਕ ਇਸ ਉਮੀਦ ਸੀ ਕਿ ਸ਼ਾਇਦ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾਵੇ, ਲੇਕਿਨ ਮੈਂ ਤੁਹਾਨੂੰ ਉਸੇ ਦਿਨ ਲਿਖ ਕੇ ਦੇ ਗਿਆ ਸੀ ਕਿ ਇੱਦਾਂ ਦਾ ਕੋਈ ਹੈ ਨਹੀਂ, ਨਾ ਹੀ ਹੋਣ ਦੇਵਾਂਗੇ। ਔਰ ਗੁਪਤਾ ਜੀ ਨੇ ਉਸ ਦਿਨ ਕਿਹਾ ਸੀ ਕਿ ਅਸੀਂ ਕਿਵੇਂ ਵਿਸ਼ਵਾਸ ਕਰੀਏ, ਜੇ ਤੁਹਾਡੀ ਇੰਨੀ ਪਹੁੰਚ ਹੁੰਦੀ ਤੁਸੀਂ ਮੰਤਰੀ ਨਾ ਬਣ ਜਾਂਦੇ।
ਲੇਕਿਨ ਗੁਪਤਾ ਜੀ, ਕੰਮ ਕਰਨ ਲਈ ਮੰਤਰੀ ਬਣਨਾ ਕੋਈ ਜ਼ਰੂਰੀ ਨਹੀਂ। ਜੇ ਕੰਮ ਕਰਨੇ ਹੋਣ ਤਾਂ ਮੰਤਰੀ ਬਣਨਾ ਜ਼ਰੂਰੀ ਨਹੀਂ ਹੈ। ਹਿੰਮਤੇ ਮਰਦਾ ਮਦਦ ਖੁਦਾ। ਤੁਹਾਨੂੰ ਮੈਂ ਪੂਰੇ ਜੋਸ਼ ਨਾਲ ਕਿਹਾ ਸੀ ਕਿ ਮੈਂ ਲਿਖ ਕੇ ਦੇ ਰਿਹਾ ਔਰ ਇਸ ਤੇ ਖਰਾ ਉਤਰਾਂਗਾ, ਔਰ ਉਹ ਗੱਲ ਹੋ ਗਈ। ਬਾਕੀ ਦੋ ਗੱਲੇ ਵੀ ਆ ਕੇ ਤੁਹਾਡੇ ਸਾਹਮਣੇ ਕਈ ਗੱਲਾਂ ਕਰ ਗਏ, ਇੱਥੇ ਤੱਕ ਕਹਿ ਗਏ ਵੀ ਜ਼ਿਲ੍ਹਾ ਅਸੀਂ ਨਹੀਂ ਬਣਨ ਦੇਵਾਂਗੇ, ਬਾਹਰ ਜਾ ਕੇ ਕਹਿ ਗਏ ਮੈਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਮੈਂ ਦੋ ਗੱਲਾਂ ਨਹੀਂ, ਮੈਂ ਤੁਹਾਨੂੰ ਇੱਕ ਗੱਲ ਸਾਫ਼ ਦੱਸਦਾ, ਅਸੀਂ ਜੋ ਗੱਲ ਕਰਦੇ ਹਾਂ ਉਹਦੇ ਤੇ ਖੜਦੇ ਹਾਂ, ਔਰ ਇਹੀ ਨਹੀਂ ਕਿ ਇੱਕ ਵਾਰੀ ਤੁਹਾਨੂੰ ਕਹਿ ਤਾ, ਮੈਂ ਅੱਗੇ ਲਈ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੇਰੇ ਜਿਹੜੇ ਘੜੂਏ ਦੇ ਪਿੰਡ ਨੇ ਕਦੇ ਵੀ ਨਹੀਂ ਪੈਣਗੇ, ਕਦੇ ਵੀ ਨਹੀਂ। ਅਗਰ ਕੋਈ ਐਸੀ ਤਜਵੀਜ਼ ਹੋਈ ਵੀ ਤਾਂ ਮੈਂ ਤੁਹਾਡੇ ਨਾਲ ਬੈਠੂੰਗਾ, ਤੁਹਾਡੇ ਨਾਲ ਖੜਾ ਹੋਊਂਗਾ, ਆਪਣੇ ਪਿੰਡ ਵਾਸੀਆਂ ਨਾਲ ਖੜਾ ਹੋਵਾਂਗਾ ਔਰ ਤੁਹਾਡੇ ਨਾਲ ਖੜਾ ਹੋਵਾਂਗਾ, ਕਿਉਂਕਿ ਇਹ ਜੋ ਸਰਕਾਰ ਨੇ ਬਹੁਤ ਕੁਝ ਦੇਖਣਾ ਹੁੰਦਾ ਹੈ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਹੁਤ ਹੀ ਵਧੀਆ ਇਨਸਾਨ ਨੇ, ਬਹੁਤ ਹੀ ਹਮਦਰਦ, ਲੋਕਾਂ ਦੇ ਹਮਦਰਦ ਨੇ। ਕੋਈ ਵੀ ਫੈਸਲਾ ਅਸੀਂ ਜ਼ਬਰਦਸਤੀ ਕਿਸੇ ਤੇ ਨਹੀਂ ਠੋਕਦੇ, ਲੋਕਾਂ ਦੀ ਨਬਜ਼ ਦੇਖ ਕੇ ਦਵਾਈ ਦੇਈਦੀ ਆ। ਮੈਂ ਡਾਕਟਰ ਹਾਂ, ਤੁਸੀਂ ਜਾਣਦੇ ਹੀ ਹੋ। ਸੋ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਵਹਿਮ ਨਹੀਂ ਚਾਹੀਦਾ ਅੱਗੇ ਲਈ ਵੀ। ਤੁਸੀਂ ਦੇਖਿਆ ਹੀ ਹੈ ਕਿ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲ ਦੇ ਅੰਦਰ ਜੋ ਫੈਸਲੇ ਆਮ ਆਦਮੀ ਪਾਰਟੀ ਨੇ ਲਿੱਤੇ ਹੈ, ਅੱਜ ਤੱਕ ਕੋਈ ਪਾਰਟੀ ਜਿਹੜੀ ਹੈ ਐਸੇ ਫੈਸਲੇ ਲੈਣ ਦੀ ਹਿੰਮਤ ਨਹੀਂ ਕਰ ਸਕੀ। ਜਿੰਨੀਆਂ ਵੀ ਪਾਰਟੀਆਂ ਆਈਆਂ, ਚਾਹੇ ਕਾਂਗਰਸ ਚਾਹੇ ਬਾਦਲਾਂ ਦੀ ਪਾਰਟੀ, ਉਹ ਪੰਜਾਬ ਨੂੰ ਲੁੱਟ ਕੇ ਗਈਆਂ, ਲੁੱਟ ਕੇ। ਮੈਂ ਸ਼ਰੇਆਮ ਕਹਿੰਦਾ, ਕਿਸੇ ਨੇ ਸੁੱਖ ਵਿਲਾਸ ਬਣਾ ਲਿਆ, ਕਿਸੇ ਨੇ ਐਸ਼ ਪ੍ਰਸਤੀ ਲਈ ਸ਼ੀਸ਼ ਮਹਿਲ ਬਣਾ ਲਿਆ, ਕਿਸੇ ਨੇ ਦੋ ਤਿੰਨ ਮਹਿਲ ਬਣਾ ਲਏ, kharar, ਮੋਰਿੰਡਾ, ਚਮਕੌਰ ਸਾਹਿਬ। ਕਹਿਣ ਨੂੰ ਕਹਿੰਦਾ ਮੈਂ ਆਹ ਕੰਮ ਕਰਦਾ, ਉਹ ਕਰਦਾ, ਮੈਂ ਹੁਣ ਨਾਂ ਨਹੀਂ ਲੈਣਾ, ਤੁਸੀਂ ਸਾਰੇ ਸਮਝ ਹੀ ਗਏ।
ਠੀਕ ਹੈ ਜੀ। ਲੇਕਿਨ ਸਾਡੇ ਮੁੱਖ ਮੰਤਰੀ ਦੀ ਮੈਂ ਤੁਹਾਨੂੰ ਜ਼ਿੰਮੇਵਾਰੀ ਦਿੰਦਾ ਕਿ ਇੱਕ ਵੀ ਇੱਟ ਨਾਜਾਇਜ਼ ਪੈਸੇ ਦੀ ਉਹਨਾਂ ਦੀ ਲੱਗੀ ਨਹੀਂ ਹੋਈ। ਜਦੋਂ ਐਮਪੀ ਰਹੇ ਨੇ, ਉਹਨਾਂ ਨੂੰ ਪੱਚੀ ਕਰੋੜ ਰੁਪਇਆ ਮਿਲਿਆ ਸੀ, ਲੇਕਿਨ ਹਿਸਾਬ ਉਹਨਾਂ ਨੇ ਛੱਬੀ ਕਰੋੜ ਦਾ ਦਿੱਤਾ। ਜਿਹੜਾ ਇੰਟਰਸਟ ਲੱਗਿਆ ਉਹ ਵੀ ਜਿਹੜਾ ਲੋਕਾਂ ਨੂੰ ਦੇ ਦਿੱਤਾ। ਸੋ ਐਸੀ ਸਾਡੀ ਪਾਰਟੀ ਹੈ, ਕਿਸਾਨਾਂ ਦੀ ਹਮਦਰਦ। ਮੇਰੇ ਖਿਆਲ ਸਭ ਤੋਂ ਵੱਧ ਜੇ ਅੱਜ ਤੱਕ ਕੋਈ ਪਾਰਟੀ ਬਣੀ ਹੈ ਤਾਂ ਉਹ ਆਮ ਆਦਮੀ ਪਾਰਟੀ ਹੈ, ਜਿਹਨੇ ਬਾਰਾਂ ਘੰਟੇ ਬਿਜਲੀ ਦਿਨ 'ਚ ਦੇ ਕੇ ਦਿਖਾਤਾ ਕਿ ਅਗਰ ਬੰਦਾ ਚਾਹੇ ਤਾਂ ਕੀ ਨਹੀਂ ਹੋ ਸਕਦਾ। ਜਨਰਲ ਵਰਗ ਨੂੰ ਪਹਿਲੀ ਵਾਰੀ ਇਹ ਸਹੂਲਤ ਮਿਲੀ ਹੈ, ਛੇ ਸੌ ਯੂਨਿਟ ਜਨਰਲ ਵਰਗ ਨੂੰ ਵੀ ਮਿਲੀ ਹੈ। ਟੋਲ ਪਲਾਜ਼ੇ ਬੰਦ ਹੋਏ ਆ, ਨਹੀਂ ਤਾਂ ਹਿੱਸੇਦਾਰੀ ਪਾ ਕੇ ਪੰਜ ਸਾਲ ਹੋਰ ਵਧਾ ਦਿੰਦੇ ਸੀ। ਜਿੰਨੀਆਂ ਪੁਰਾਣੀਆਂ ਪਾਰਟੀਆਂ ਰਹੀਆਂ, ਇੱਕ ਵੀ ਟੋਲ ਪਲਾਜ਼ਾ ਬਾਈ ਤੋਂ ਪਹਿਲਾਂ ਬੰਦ ਨਹੀਂ ਸੀ ਹੋਇਆ, ਤੁਸੀਂ ਸਾਰੇ ਜਾਣਦੇ ਹੋ। ਆ ਜਦੋਂ ਤੋਂ ਸਾਡੀ ਸਰਕਾਰ ਆਈ ਹੈ, ਸਤਾਰਾਂ ਟੋਲ ਪਲਾਜ਼ੇ ਬੰਦ ਹੋਏ ਆ। ਨਹਿਰੀ ਪਾਣੀ ਬਾਰੇ ਕਿਸੇ ਨੇ ਨਹੀਂ ਸੋਚਿਆ। ਸੋ ਬਹੁਤ ਸਾਰੀਆਂ ਗੱਲਾਂ ਜੋ ਕਿ ਇਤਿਹਾਸ ਬਣਿਆ, ਚੰਗੇ ਹਸਪਤਾਲ ਬਣੇ, ਸਕੂਲ ਚੰਗੇ ਬਣੇ ਨੇ। ਅੱਜ ਸਰਕਾਰੀ ਸਕੂਲ ਦੇ ਵਿਦਿਆਰਥੀ, ਮੈਂ ਆਪਣੇ ਪਿੰਡ ਦੇ ਇੱਕ ਸਕੂਲ ਦਾ ਹੀ ਦੱਸ ਦਿੰਦਾ ਕਿ ਝੱਲੀਆ ਕਲਾਂ ਦੇ ਦੋ ਬੱਚੇ ਜਿਹੜੇ ਡਾਕਟਰੀ ਕਰ ਰਹੇ ਨੇ ਅੱਜ। ਇੱਕ ਸਾਡੇ ਪਿੰਡ ਹੈ ਬੇਲੇ ਦੇ ਨੇੜੇ, ਉਹ ਉੱਥੋਂ ਇੱਕ ਬੱਚਾ I I I S S Indian Statistical Service U P S C ਦਾ ਚੌਥੇ ਨੰਬਰ ਤੇ ਆਇਆ, ਚੌਥੇ ਨੰਬਰ ਤੇ ਸਾਰੇ ਹਿੰਦੁਸਤਾਨ 'ਚ। ਸੋ ਬਹੁਤ ਵੱਡਾ ਫਰਕ ਜਿਹੜਾ ਹੈ ਪਿਆ ਇਸ ਸਾਢੇ ਤਿੰਨ ਪੌਣੇ ਚਾਰ ਸਾਲਾਂ 'ਚ, ਔਰ ਆਉਣ ਵਾਲੇ ਸਾਲ ਜਿਹੜਾ ਹੈਗਾ, ਸਾਲ ਜਿਹੜਾ ਰਹਿ ਗਿਆ, ਇਹਦੇ 'ਚ ਹੋਰ ਵਧੀਆ ਕੰਮ ਹੋਣਗੇ। ਸੋ ਮੈਂ ਬਹੁਤਾ ਸਮਾਂ ਤੁਹਾਡਾ ਨਾ ਲੈਂਦਾ ਹੋਇਆ ਤੁਹਾਨੂੰ ਇੱਕ ਵਾਰ ਫੇਰ ਵਿਸ਼ਵਾਸ ਦਿਵਾਉਂਦਾ ਕਿ ਨਿਸ਼ਚਿੰਤ ਹੋ ਜਾਓ ਤੁਸੀਂ, ਅੱਗੋਂ ਦੀ ਵੀ ਨਹੀਂ ਐਸੀ ਕੋਈ ਗੱਲ ਹੋਏਗੀ। ਬਾਕੀਆਂ ਦੀ ਵੀ ਲੈ ਲੈਂਦੇ ਆ ਜ਼ਿੰਮੇਵਾਰੀ, ਸਾਰੇ ਖੜ ਦੀ ਉਹ ਖਰੜ ਦੀ ਉਹ ਲੈ ਲੈਂਦੇ ਕਿ ਇੱਕ ਵੀ ਮੋਹਾਲੀ ਦਾ ਪਿੰਡ ਨਹੀਂ ਜਾਏਗਾ ਉਸ ਸਾਈਡ। ਠੀਕ ਹੈ ਜੀ। ਸੋ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਸ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਆਉਣ ਵਾਲੇ ਸਮੇਂ 'ਚ ਵੀ ਸਰਕਾਰ ਦਾ ਸਾਥ ਦਿਓ, ਆਮ ਆਦਮੀ ਪਾਰਟੀ ਦਾ, ਤਾਂ ਕਿ ਕਿਉਂਕਿ ਪਝੱਤਰ ਸਾਲ ਦਾ ਪਿਆ ਹੋਇਆ ਗੰਦ ਜਿਹੜਾ ਇਹ ਪੰਜਾਂ ਸਾਲਾਂ 'ਚ ਨਹੀਂ ਜਿਹੜਾ ਸਾਫ਼ ਹੋਣਾ, ਘੱਟੋ ਘੱਟ ਦਸ ਸਾਲ ਤਾਂ ਲੱਗਣੇ। ਸੋ ਮੈਂ ਆਸ ਕਰਦਾ ਕਿ ਆਪਾਂ ਸਾਰੇ ਇਸ ਇੱਕ ਜਿਹੜਾ ਪੰਜਾਬ ਦਾ ਪੂਰਨ ਪੁਨਰ ਜਿਹੜਾ ਨਿਰਮਾਣ ਹੋ ਰਿਹਾ, ਉਹਦੇ 'ਚ ਆਪਾਂ ਭਾਗੀ ਬਣਾਂਗੇ ਔਰ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ, ਜਿਸ ਦੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਆਸ ਰੱਖ ਰਹੇ ਨੇ ਵੀ ਅਸੀਂ ਬਣਾਉਣਾ, ਉਹ ਜਿਹੜਾ ਰੰਗਲਾ ਪੰਜਾਬ ਅਸੀਂ ਬਣਾ ਕੇ ਹਟਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਪਹੁੰਚੇ ਹੋ, ਕੀ ਗੱਲਬਾਤ ਹੋਈ ਹੈ ਇਹਨਾਂ ਦੇ ਨਾਲ?
ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਬਾਰ ਐਸੋਸੀਏਸ਼ਨ ਦੇ kharar ਤੋਂ ਸਾਰੇ ਵਕੀਲ ਸਾਹਿਬਾਨ ਤੇ ਇਹਨਾਂ ਨਾਲ ਕਿਸਾਨ ਜਥੇਬੰਦੀਆਂ ਤਕਰੀਬਨ ਨੌ ਦਸ ਦਿਨ ਤੋਂ ਇਹ ਧਰਨੇ ਤੇ ਬੈਠੇ ਸੀ। ਸ਼ੰਕਾ ਇਹ ਸੀ ਕਿ ਜਿਹੜੇ ਆਪਣੇ ਘੜੂਏ ਦੇ ਔਰ ਮੋਹਾਲੀ ਦੇ ਹੀ ਆਪਾਂ ਕਹਿ ਸਕਦੇ ਹਾਂ ਕਿ ਮੋਹਾਲੀ ਦੇ ਕੁਝ ਪਿੰਡ ਇਹ ਇਹ ਤੋੜ ਕੇ ਮੋਹਾਲੀ ਤੋਂ ਰੋਪੜ 'ਚ ਨਾ ਪਾਤੇ ਜਾਣ ਜਾਂ ਕਿਸੇ ਨਵੇਂ ਜ਼ਿਲ੍ਹੇ 'ਚ ਨਾ ਪਾਤੇ ਜਾਣ। ਲੇਕਿਨ ਮੈਂ ਇਹਨਾਂ ਨੂੰ ਕੁਝ ਦਿਨ ਪਹਿਲਾਂ ਆਸ਼ਵਾਸਨ ਦੇ ਗਿਆ ਸੀ ਕਿ ਇੱਦਾਂ ਦਾ ਕੁਝ ਨਹੀਂ ਹੋਵੇ ਹੋਏਗਾ ਔਰ ਨਾ ਹੀ ਇਨ ਫਿਊਚਰ ਹੋਏਗਾ। ਸੋ ਉਹ ਅੱਜ ਜਿਹੜਾ ਹੈਗਾ ਇਹਨਾਂ ਨੇ ਦੇਖ ਲਿਆ ਕਿ ਅਨੰਦਪੁਰ ਸਾਹਿਬ ਜਿਹੜਾ ਇਤਿਹਾਸਿਕ ਇੱਕ ਸੈਸ਼ਨ, ਜਿਹੜਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਉਹ ਗੁਰੂ ਸਾਹਿਬ ਨੂੰ ਜਿਹੜਾ ਹੈਗਾ ਸਾਢੇ ਤਿੰਨ ਸੌ ਸਾਲਾਂ ਦੇ ਸ਼ਰਧਾਂਜਲੀ ਦੇਣ ਲਈ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਗੁਰੂ ਸਾਹਿਬ ਦੇ ਨਾਲ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਜਿਹੜਾ ਇਹ ਇਤਿਹਾਸਿਕ ਸੈਸ਼ਨ ਜਿਹੜਾ ਬੁਲਾਇਆ ਗਿਆ ਸੀ। ਔਰ ਉਹ ਸੈਸ਼ਨ 'ਚ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ, ਕਿਉਂਕਿ ਸਰਕਾਰ ਨਾਲ ਅਸੀਂ ਮੈਂ ਇਨ ਟੱਚ ਸੀ ਔਰ ਮੈਨੂੰ ਪਤਾ ਸੀ ਕਿ ਇੱਦਾਂ ਦਾ ਕੁਛ ਨਹੀਂ ਹੋਣ ਵਾਲਾ। ਸੋ ਅੱਜ ਮੈਂ ਸਮਝਦਾ ਕਿ ਬੜੀ ਖੁਸ਼ੀ ਦੀ ਗੱਲ ਹੈ ਸਾਰੀ ਬਾਰ ਐਸੋਸੀਏਸ਼ਨ ਤੇ ਸਾਰੇ ਨਾਲ ਲੱਗਦੇ ਮੋਹਾਲੀ ਦੇ ਪਿੰਡਾਂ ਲਈ ਕਿ ਉਹਨਾਂ ਨੂੰ ਇਸ ਜਿਹੜੇ ਮੋਹਾਲੀ ਚੋਂ ਤੋੜਿਆ ਨਹੀਂ ਗਿਆ। ਪਰ ਮੈਂ ਇੱਥੇ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਕਿ ਪਹਿਲਾਂ ਜਦੋਂ ਜਿਹੜਾ ਡਿਸਟ੍ਰਿਕਟ ਨੂੰ ਤੋੜਿਆ ਗਿਆ ਦੋ ਹਜ਼ਾਰ ਛੇ 'ਚ, ਉਦੋਂ ਕਾਂਗਰਸ ਦੀ ਸਰਕਾਰ ਸੀ। ਇਹ ਜਿਹੜੀਆਂ ਸਰਕਾਰਾਂ ਇਹ ਇਹ ਵਾਰ-ਵਾਰ ਇਹਨਾਂ ਦਾ ਕੰਮ ਹੈ ਵੀ ਝੂਠ ਬੋਲਦੀਆਂ ਰਹੀਆਂ, ਚਾਹੇ ਕਾਂਗਰਸ ਦੀ ਸੀ ਚਾਹੇ ਬਾਦਲਾਂ ਦੀ ਸੀ। ਲੇਕਿਨ ਸਾਡੀ ਜਿਹੜੀ ਸਰਕਾਰ ਹੈ, ਇੱਕ ਆਮ ਲੋਕਾਂ ਦੀ ਸਰਕਾਰ ਹੈ, ਕੋਈ ਵੀ ਹਰ ਵਰਗ ਦੀ ਸਰਕਾਰ ਹੈ, ਚਾਹੇ ਕੋਈ ਸਾਡੇ ਵਕੀਲ ਸਾਹਿਬਾਨ ਨੇ, ਚਾਹੇ ਸਾਡਾ ਆੜ੍ਹਤੀ ਵਰਗ ਹੈ, ਚਾਹੇ ਐਸਸੀ ਵਰਗ ਹੈ, ਚਾਹੇ ਕੋਈ ਵੀ ਜਨਰਲ ਵਰਗ। ਸੋ ਸਾਰਿਆਂ ਨੂੰ ਨਾਲ ਲੈ ਕੇ ਉਹਨਾਂ ਦੀ ਜਿਹੜੀ ਮਨ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਜਿਹੜੇ ਫੈਸਲੇ ਲਿੱਤੇ ਜਾਂਦੇ ਨੇ। ਸੋ ਮੈਂ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਕਿ ਉਹਨਾਂ ਨੇ ਜਿੱਥੇ ਮੇਰੀ ਵੀ ਲਾਜ ਰੱਖੀ ਉੱਥੇ ਜਿਹੜੀ ਹੈਗੀ ਹੈ, ਕਿਸੇ ਤਰ੍ਹਾਂ ਦਾ ਐਸਾ ਫੈਸਲਾ ਨਹੀਂ ਹੋਇਆ ਜਿਹੜਾ ਲੋਕਾਂ ਨੂੰ ਦੁੱਖ ਦੁਖੀ ਕਰ ਸਕੇ।
ਜੀ ਸਰ, ਪੰਜਾਬ ਸਰਕਾਰ ਦੇ ਵੱਲੋਂ ਬਹੁਤ ਸੋਹਣਾ ਫੈਸਲਾ ਲਿੱਤਾ ਗਿਆ ਜਿਹੜਾ ਗੁਰੂਆਂ ਦੀ ਧਰਤੀ ਅਨੰਦਪੁਰ ਸਾਹਿਬ ਦੇ ਵਿੱਚ ਵਿਧਾਨ ਸਭਾ ਕੀਤੀ ਗਈ, ਇਸ ਚੀਜ਼ ਨੂੰ ਤੁਸੀਂ ਕਿੱਦਾਂ ਵੇਖਦੇ ਹੋ?
ਹੂੰ ਹਾਂਜੀ ਹਾਂਜੀ ਦੇਖੋ, ਇੱਕ ਬਹੁਤ ਵੱਡਾ ਫੈਸਲਾ ਮੈਂ ਪਹਿਲਾਂ ਹੀ ਹੁਣੇ ਦੱਸ ਰਿਹਾ ਸੀ ਕਿ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹਨੇ ਪੁਰਾਣੀਆਂ ਪਝੱਤਰ ਸਾਲ ਤੋਂ ਜਿਹੜੀਆਂ ਪਾਰਟੀਆਂ ਪੰਜਾਬ ਨੂੰ ਚਲਾ ਰਹੀਆਂ ਸੀ, ਉਹ ਲੁੱਟ ਖੋਹ ਦਾ ਉਹਨਾਂ ਨੇ ਅੱਜ ਤੱਕ ਲੁੱਟਿਆ ਤੇ ਕੁੱਟਿਆ, ਲੇਕਿਨ ਇਸ ਪਾਰਟੀ ਨੇ ਇਤਿਹਾਸ ਰਚਿਆ। ਚਾਹੇ ਕਿਸਾਨਾਂ ਦੇ ਲਈ ਬਾਰਾਂ ਘੰਟੇ ਬਿਜਲੀ, ਉਹ ਵੀ ਦਿਨ 'ਚ ਦੇਣ ਦੀ ਗੱਲ ਹੋਵੇ, ਚਾਹੇ ਜ਼ਮੀਨੀ ਪਾਣੀ ਦੀ ਗੱਲ ਹੋਵੇ, ਚਾਹੇ ਸਾਡੇ ਜਿਹੜੇ ਸਰਹੱਦ 'ਤੇ ਲੜ ਕੇ ਲੜਦੇ ਜਿਹੜੇ ਸਾਡੇ ਫੌਜੀਆਂ ਨੂੰ ਇੱਕ ਕਰੋੜ ਦੇਣ ਦੀ ਗੱਲ ਹੋਵੇ, ਚਾਹੇ ਚੰਗੇ ਸਕੂਲ ਬਣਾਉਣ ਦੀ ਗੱਲ ਹੋਵੇ, ਚਾਹੇ ਚੰਗੇ ਹਸਪਤਾਲ ਬਣਾਉਣ ਦੀ ਗੱਲ ਹੋਵੇ, ਚਾਹੇ ਟੋਲ ਪਲਾਜ਼ੇ ਗੱਲ ਬਣਾਉਣ ਬੰਦ ਕਰਨ ਦੀ ਗੱਲ ਹੋਵੇ, ਇਹ ਇਤਿਹਾਸ ਰਚਿਆ। ਸੋ ਇਹ ਜਿਹੜਾ ਸਪੈਸ਼ਲ ਸੈਸ਼ਨ ਕਰਕੇ ਵੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਫਿਰ ਇੱਕ ਇਤਿਹਾਸ ਰਚਤਾ। ਬਹੁਤ ਜਿਹੜੀਆਂ ਵਿਰੋਧੀ ਪਾਰਟੀਆਂ ਕਹਿੰਦੀਆਂ ਸੀ ਇਹ ਹੋ ਨਹੀਂ ਸਕਦਾ, ਲੇਕਿਨ ਉਹਨਾਂ ਨੇ ਦੇਖੋ ਬਹੁਤ ਵਧੀਆ ਉੱਥੇ ਸੈਸ਼ਨ ਹੋਇਆ ਔਰ ਬਹੁਤ ਵਧੀਆ ਫੈਸਲੇ ਲਿੱਤੇ ਗਏ ਨੇ। ਜਿੱਥੇ ਅਨੰਦਪੁਰ ਸਾਹਿਬ ਤੇ ਸਾਡੇ ਅੰਮ੍ਰਿਤਸਰ ਸਾਹਿਬ ਤੇ ਤਲਵੰਡੀ ਸਾਹਿਬ, ਜਿੱਥੇ ਸਾਡੇ ਤਿੰਨ ਤਖਤ ਨੇ, ਉਹਨਾਂ ਨੂੰ ਜਿਹੜਾ ਹੈਗਾ ਪਵਿੱਤਰ ਸ਼ਹਿਰ ਐਲਾਨਿਆ ਗਿਆ ਔਰ ਇੱਕ ਯੂਨੀਵਰਸਿਟੀ ਵੀ ਮਾਨ ਸਾਹਿਬ ਨੇ ਅਨੰਦਪੁਰ ਸਾਹਿਬ ਲਈ ਜਿਹੜੀ ਹੈਗੀ ਹੈ ਐਲਾਨੀ ਹੈ।
ਜੀ ਸਰ।
ਸੋ ਵਧੀਆ ਫੈਸਲੇ ਲਿੱਤੇ ਗਏ ਨੇ।
ਪਰ
ਸੋ ਮੈਂ
MLA ਸਾਹਿਬ, ਇਹ ਵੀ ਸੁਣਨੇ ਜਾ ਰਿਹਾ ਕਿ ਵਿਰੋਧੀ ਧਿਰੇ ਵੀ ਤੁਹਾਡੇ ਤੇ ਇਲਜ਼ਾਮ ਲਾ ਰਹੇ ਨੇ ਕਿ ਕਰੋੜਾਂ ਰੁਪਇਆ ਖਰਚ ਕੇ ਜਿਹੜਾ ਉੱਥੇ ਪ੍ਰੋਗਰਾਮ ਕੀਤਾ ਗਿਆ, ਇਹੀ ਪ੍ਰੋਗਰਾਮ ਸੈਸ਼ਨ ਇੱਥੇ ਵੀ ਕੀਤਾ ਜਾ ਸਕਦਾ ਸੀ। ਜਿਹੜੀਆਂ ਕੰਪਨੀਆਂ ਬੁਲਾਈਆਂ ਗਈਆਂ ਜਾਂ ਬਾਹਰੋਂ ਬੁਲਾਈਆਂ ਗਈਆਂ, ਉਹ ਵੀ ਦੋਸ਼ ਲਾ ਰਹੇ ਨੇ ਵੀ ਕਿਤੋਂ ਨਾ ਕਿਤੇ ਉਹ ਬਾਹਰੋਂ ਦਿੱਲੀ ਤੋਂ ਬੁਲਾ ਕੇ ਇਸ ਨੂੰ ਕੀਤਾ ਗਿਆ, ਪ੍ਰੋਗਰਾਮ ਨੂੰ ਸੈਟਅਪ ਕੀਤਾ ਗਿਆ।
ਦੇਖੋ ਇੱਦਾਂ ਹੈ ਕਿ ਵਿਰੋਧੀਆਂ ਕੋਲ ਕੋਈ ਕੰਮ ਤਾਂ ਹੈ ਨਹੀਂ, ਹੁਣ ਵਿਹਲੇ ਬੈਠੇ, ਠੀਕ ਹੈ ਜੀ, ਉਹਦਾ ਬਸ ਇਹੋ ਜਿਹੀਆਂ ਗੱਲਾਂ ਲਈ ਰਹਿ ਗਏ ਹੈ।
ਜੀ।
ਅਸੀਂ ਅਗਰ ਖਰਚਾ ਕੀਤਾ ਹੈ ਤਾਂ ਗੁਰੂ ਸਾਹਿਬ ਦੇਖੋ ਉਹਨਾਂ ਦੀ ਕਿੱਡੀ ਦੇਣ ਹੈ। ਅਗਰ ਅੱਜ ਪੰਜਾਬ ਜਿੰਦਾ, ਅਗਰ ਹਿੰਦੁਸਤਾਨ ਜਿੰਦਾ ਕਾਇਮ ਹੈ, ਤੇ ਗੁਰੂ ਸਾਹਿਬ ਉਹਨਾਂ ਦੀ ਜਿਹੜੀ ਹੈਗੀ ਆ ਉਹਨਾਂ ਦੀ ਸ਼ਹਾਦਤ ਕਰ ਕਰਕੇ ਕਾਇਮ ਹੈ। ਅਗਰ ਉਹਨਾਂ ਲਈ ਅਸੀਂ ਖਰਚਾ ਨਹੀਂ ਕਰ ਸਕਦੇ ਤਾਂ ਫਿਰ ਕਿਸ ਲਈ ਕਰਾਂਗੇ ਅਸੀਂ? ਦੂਜੀਆਂ ਪਾਰਟੀਆਂ ਕੀ ਕਰਦੀਆਂ, ਉਹ ਤੇ ਲੁੱਟ ਕੇ ਆਪਣੀਆਂ ਤਿਜੋਰੀਆਂ ਭਰਦੀਆਂ ਰਹੀਆਂ। ਅਸੀਂ ਤਾਂ ਲੋਕਾਂ ਦੇ ਲੋਕਾਂ ਲਈ ਕਰ ਰਹੇ। ਅਗਰ ਸਹੂਲਤਾਂ ਦਿੱਤੀਆਂ ਉਹ ਵੀ ਲੋਕਾਂ ਲਈ ਦਿੱਤੀਆਂ। ਅਗਰ ਛੇ ਸੌ ਯੂਨਿਟ ਦੇ ਰਹੇ ਹਾਂ ਉਹ ਵੀ ਲੋਕਾਂ ਨੂੰ ਦੇ ਰਹੇ ਹਾਂ। ਅਗਰ ਚੰਗੇ ਸਕੂਲ ਬਣਾ ਰਹੇ ਉਹ ਲੋਕਾਂ ਲਈ ਕਰ ਰਹੇ ਹਾਂ। ਸੋ ਸਾਡੀ ਸਰਕਾਰ ਜਿਹੜੀ ਹੈ ਇਹ ਲੋਕਾਂ ਦੀ ਸਰਕਾਰ ਹੈ, ਲੋਕਾਂ ਲਈ ਕੰਮ ਕਰਦੀ ਹੈ। ਅਸੀਂ ਇਹ ਨਹੀਂ ਵੀ ਲੁੱਟ ਕੇ ਆਪਣੀਆਂ ਤਿਜੋਰੀਆਂ ਭਰ ਲਈ, ਠੀਕ ਹੈ ਜੀ।
ਸਰ, ਲਾਸਟ ਕੁਐਸਚਨ ਹੈ, ਪੰਜਾਬ ਯੂਨੀਵਰਸਿਟੀ ਬਾਰੇ ਕੀ ਕਹੋਗੇ ਜਿਹੜੀ ਆਪਣੇ ਚੰਡੀਗੜ੍ਹ ਧਰਨਾ ਲਾ?
ਸੋ ਦੇਖੋ, ਜਿਹੜਾ ਪੰਜਾਬ ਯੂਨੀਵਰਸਿਟੀ ਦਾ ਮੁੱਦਾ ਹੈ, ਸੈਂਟਰ 'ਚ ਕੋਈ ਵੀ ਸਰਕਾਰ ਰਹੀ ਹੈ, ਉਹ ਪੰਜਾਬ ਦੀ ਵਿਰੋਧੀ ਰਹੀ ਹੈ। ਜਦੋਂ ਕਾਂਗਰਸ ਸੀ ਤਾਂ ਉਹਨਾਂ ਨੇ ਪੰਜਾਬ ਦੇ ਟੋਟੇ ਕਰਤੇ ਆਜ਼ਾਦੀ ਤੋਂ ਬਾਅਦ। ਉਸ ਤੋਂ ਬਾਅਦ ਪਾਣੀਆਂ ਪਾਣੀ ਜਿਹੜਾ ਹੈਗਾ, ਪੰਜਾਬ ਕੋਲ ਇੱਕੋ ਹੀ ਸ- ਸਰੋਤ ਹੈ ਜਿਹੜਾ ਕੁਦਰਤੀ ਪਾਣੀ, ਉਹਦਾ ਵੀ ਸੱਠ ਪਰਸੈਂਟ ਸਾਡਾ ਪਾਣੀ ਬਾਹਰਲੀਆਂ ਸਟੇਟਾਂ ਨੂੰ ਦੇ ਦਿੱਤਾ। ਉਸ ਤੋਂ ਬਾਅਦ ਜਿਹੜਾ ਹੈਗਾ ਐਸ ਵਾਈ ਐਲ ਦਾ ਮੁੱਦਾ ਉਹਨਾਂ ਨੇ ਕੀਤਾ, ਇਹ ਕਾਂਗਰਸ ਵੇਲੇ ਹੋਏ। ਅੱਜ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ, ਇਹ ਕਦੇ ਬੀਬੀਐਮਬੀ ਨੂੰ ਆਪਣੇ ਅਧਿਕਾਰ ਚ ਲੈਣਾ ਚਾਹੁੰਦੀ, ਕਦੇ ਪੰਜਾਬ ਯੂਨੀਵਰਸਿਟੀ ਜੋ ਕਿ ਸਾਡੀ ਧਰੋਹਰ ਹੈ, ਪੰਜਾਬ ਯੂਨੀਵਰਸਿਟੀ ਸਾਡੀ ਵਿਰਾਸਤ ਹੈ, ਉਹਨੂੰ ਹੁਣ ਖੋਹਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਇਹ ਮੈਂ ਅਸੀਂ ਲਲਕਾਰ ਕੇ ਮਾਨ ਸਾਹਿਬ ਨੇ, ਸਾਡੀ ਸਾਡੀ ਪਾਰਟੀ ਨੇ ਕਹਿ ਦਿੱਤਾ ਕਿ ਅੱਖ ਨਹੀਂ ਚੱਕ ਸਕਦੇ ਤੁਸੀਂ ਪੰਜਾਬ ਯੂਨੀਵਰਸਿਟੀ ਵੱਲ ਨੂੰ। ਪੰਜਾਬ ਯੂਨੀਵਰਸਿਟੀ ਜਾਂ ਜਿਵੇਂ ਹੁਣ ਚੰਡੀਗੜ੍ਹ ਦਾ ਵੀ ਇਹਨਾਂ ਨੇ ਮੁੱਦਾ ਚੁੱਕਿਆ ਸੀ। ਸੋ ਇਹ ਬਾਰ-ਬਾਰ ਜਿਹੜੀ ਹੈ ਸੈਂਟਰ ਦੀ ਕੋਸ਼ਿਸ਼ ਹੈ ਕਿ ਪੰਜਾਬ ਨੂੰ ਕਿਸੇ ਤਰ੍ਹਾਂ ਢਾਲ ਲਾਈ ਜਾਵੇ, ਪਰ ਪੰਜਾਬੀ ਡਟ ਕੇ ਉਸ ਦਾ ਉਹਨਾਂ ਦਾ ਮੁਕਾਬਲਾ ਕਰ ਰਹੇ ਨੇ। ਕਦੇ ਨਹੀਂ ਹੋਣ ਦੇਵਾਂਗੇ ਕਿ ਪੰਜਾਬ ਯੂਨੀਵਰਸਿਟੀ ਸੈਂਟਰ ਦੀ ਯੂਨੀਵਰਸਿਟੀ ਬਣੇ ਜਾਂ ਚੰਡੀਗੜ੍ਹ ਤੇ ਜੋ ਪੰਜਾਬ ਦਾ ਹੱਕ ਹੈ ਉਹ ਮਾਰਿਆ ਜਾਵੇ।
ਸਰ, ਨੌਂ ਦਿਨ ਹੋ ਚੁੱਕੇ ਨੇ ਧਰਨੇ ਨੂੰ ਲੱਗੇ ਨੇ ਤੇ ਅੱਜ ਸਮਾਪਤ ਕਰ ਰਹੇ ਹੋ, ਸੋ ਕੀ ਗੱਲਬਾਤ ਹੋਈ ਹੈ ਸਰ ਦੇ ਨਾਲ?
ਮੈਡਮ, ਜਿਵੇਂ ਤੁਸੀਂ ਸਾਰਿਆਂ ਨੇ ਸੁਣਿਆ ਕਿ ਜਿਹੜੇ MLA Charanjit Singh Channi ਜੀ ਹੈ ਹਲਕਾ ਚਮਕੌਰ ਸਾਹਿਬ ਤੋਂ, ਅੱਜ ਸਾਡੇ ਵਿੱਚ ਆਏ ਤੇ ਉਹਨਾਂ ਨੇ ਆ ਕੇ ਦੱਸਿਆ ਵੀ ਜਿਹੜਾ ਸੈਸ਼ਨ ਸਪੈਸ਼ਲ ਕਾਲ ਕੀਤਾ ਗਿਆ ਸੀ, ਉਹਦੇ 'ਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਅਟਕਲਾਂ ਚੱਲ ਰਹੀਆਂ ਸੀ, ਉਹਨਾਂ ਨੂੰ ਨੱਥ ਪਾਈ ਗਈ, ਵਿਰਾਮ ਦਿਆ ਗਿਆ ਕਿ ਕੋਈ ਵੀ ਜ਼ਿਲ੍ਹੇ ਨੂੰ ਜਿਹੜਾ ਹੈ ਅਨਾਉਂਸ ਨਹੀਂ ਕੀਤਾ ਜਾਊਗਾ ਤੇ ਨਾ ਹੀ ਅੱਗੇ ਨੂੰ ਕਰਿਆ ਜਾਊਗਾ। ਤੇ ਸਿਰਫ ਤੇ ਸਿਰਫ ਜਿਹੜੀ ਉੱਥੇ ਅਨਾਉਂਸਮੈਂਟ ਹੋਈ ਹੈ, ਉਹ ਜਿਹੜੇ ਤਿੰਨ ਸ਼ਹਿਰ ਹੈ ਪੰਜਾਬ ਦੇ, ਉਹਨਾਂ ਨੂੰ ਪਵਿੱਤਰ ਸ਼ਹਿਰ ਐਲਾਨਿਆ ਗਿਆ ਤੇ ਇੱਕ ਯੂਨੀਵਰਸਿਟੀ ਦੀ ਜਿਹੜੀ ਹੈ ਉਹ ਅਨਾਉਂਸਮੈਂਟ ਹੋਈ ਹੈ। ਤਾਂ ਇਸ ਕਰਕੇ ਸਾਡੇ ਸਾਰੇ ਹੀ ਜਿਹੜਾ ਏਰੀਆ ਹੈ, ਉਹਦੇ 'ਚ ਖੁਸ਼ੀ ਦੀ ਲਹਿਰ ਦੌੜ ਗਈ ਵੀ ਜਿਹੜਾ ਸਾਡੇ ਨਾਲ ਕੋਈ ਵੀ ਨਾ ਇਨਸਾਫੀ ਜਾਂ ਧੱਕਾ ਨਹੀਂ ਕੀਤਾ ਜਾ ਰਿਹਾ।
ਸਰ, ਇਦਾਂ ਨਹੀਂ ਲੱਗਦਾ ਕਿ ਬਿਨਾਂ ਨੋਟੀਫਿਕੇਸ਼ਨ ਤੋਂ ਆਏ, ਬਿਨਾਂ ਜਾਣਕਾਰੀ ਤੋਂ ਤੁਸੀਂ ਧਰਨਾ ਲਗਾਇਆ? ਤੁਹਾਨੂੰ ਲੱਗਦਾ, ਕਈ ਲੋਕਾਂ ਦਾ ਕਹਿਣਾ ਇਹ ਹੈ ਕਿ ਜਦੋਂ ਨੋਟੀਫਿਕੇਸ਼ਨ ਹੀ ਹਾਲੇ ਤੱਕ ਜਾਰੀ ਜਾਰੀ ਨਹੀਂ ਹੋਇਆ, ਕਈ ਲੀਡਰਸ ਆ ਕੇ ਬੋਲ ਕੇ ਗਏ ਨੇ ਕਿ ਸਾਡੇ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਆਈ, ਤਾਂ ਇਦਾਂ ਦਾ ਨਹੀਂ ਹੋਊਗਾ। ਤੁਹਾਨੂੰ ਨਹੀਂ ਲੱਗਦਾ ਫੇਰ ਵੀ ਜਿਹੜਾ ਤੁਹਾਡਾ ਧਰਨਾ ਜਾਰੀ ਰਿਹਾ?
ਮੈਡਮ, ਜਿਹੜੀ ਮੈਂ ਇਹਦੇ 'ਚ ਤੁਹਾਨੂੰ ਗੱਲ ਕਲੀਅਰ ਕਰਨੀ ਚਾਹੂੰਗਾ ਵੀ ਜਦੋਂ ਕੋਈ ਵੀ ਜ਼ਿਲ੍ਹਾ ਬਣਾਇਆ ਜਾਂਦਾ ਹੈ, ਉਸ ਜ਼ਿਲ੍ਹੇ ਨੂੰ ਬਣਾਉਣ ਦੇ ਦੋ ਤਰੀਕੇ ਹੈ। ਇੱਕ ਤਾਂ ਨੋਟੀਫਿਕੇਸ਼ਨ ਗਜ਼ਟ ਜਾਰੀ ਕਰ ਦੇਣਾ ਤੇ ਦੂਜਾ ਸਪੈਸ਼ਲ ਸੈਸ਼ਨ ਕਾਲ ਕਰਕੇ ਉਹਦੇ ਵਿੱਚ ਤੁਸੀਂ ਅਪਰੂਵ ਕਰਵਾ ਲੈਣਾ। ਹੁਣ ਜਿਹੜਾ ਇੱਥੇ ਗਜ਼ਟ ਤਾਂ ਕੋਈ ਨਹੀਂ ਸੀਗਾ, ਬਟ ਇਹਦੇ 'ਚ ਐਪਰੀਹੈਂਸ਼ਨ ਜਿਹੜੀ ਸੀਗੀ ਕਿ ਸਪੈਸ਼ਲ ਸੈਸ਼ਨ ਜਿਹੜਾ ਬੁਲਾਇਆ ਜਾ ਰਿਹਾ ਹੈ, ਉੱਥੇ ਕੁਝ ਜਿਹੜੀਆਂ ਖਾਸ ਅਨਾਉਂਸਮੈਂਟਸ ਕੀਤੀਆਂ ਜਾਊਗੀਆਂ ਤੇ ਇਹ ਪੂਰਾ ਪੂਰਾ ਸੀਗਾ ਕਿ ਉੱਥੇ ਜੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਡਿਕਲੇਅਰ ਕੀਤਾ ਜਾਊਗਾ। ਪਰ ਜਦੋਂ ਵਿਰੋਧ ਹੁੰਦਾ ਦੇਖਿਆ ਗਿਆ ਤਾਂ ਸਰਕਾਰ ਨੇ ਬੈਕ ਸਟੈਪ ਲਿੱਤਾ, ਉਹ ਚੀਜ਼ ਨੂੰ ਗਲਤ ਕਿਹਾ ਕਿ ਜੀ ਅਸੀਂ ਜ਼ਿਲ੍ਹਾ ਨਹੀਂ ਬਣਾਉਂਗੇ ਤੇ ਅਸੀਂ ਸਿਰਫ ਤੇ ਸਿਰਫ ਇੰਨੇ ਤੱਕ ਜਿਹੜੀਆਂ ਅਨਾਉਂਸਮੈਂਟਸ ਕੀਤੀਆਂ ਗਈਆਂ। ਇਸ ਕਰਕੇ ਜੇ ਆਪਾਂ ਇਹ ਮੰਨ ਕੇ ਚੱਲੀਏ ਵੀ ਜੀ ਕੋਈ ਨੋਟੀਫਿਕੇਸ਼ਨ ਨਹੀਂ ਸੀ ਤੇ ਇਸ ਕਰਕੇ ਆਪਾਂ ਨੂੰ ਪਹਿਲਾਂ ਤੋਂ ਹੀ ਕਨਫਰਮ ਸੀ ਵੀ ਇਹ ਜ਼ਿਲ੍ਹਾ ਨਹੀਂ ਡਿਕਲੇਅਰ ਕੀਤਾ ਜਾਊਗਾ, ਤਾਂ ਮੈਡਮ, ਮੈਂ ਇੱਥੇ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡਾ ਤਾਂ ਸਿਰਫ ਇਹ ਨੌਵਾਂ ਦਿਨ ਹੈ। ਜੇ ਅਸੀਂ ਰੋਪੜ ਬਾਰ ਦੀ ਗੱਲ ਕਰੀਏ ਤਾਂ ਉਹ ਪਿਛਲੇ ਤਕਰੀਬਨ ਡੇਢ ਤੋਂ ਦੋ ਮਹੀਨੇ ਤੋਂ ਧਰਨੇ ਤੇ ਹੈ। ਅਸੀਂ ਗੱਲ ਕਰੀਏ ਜ਼ਿਲ੍ਹਾ ਹੁਸ਼ਿਆਰਪੁਰ ਬਾਰ, ਉਹ ਧਰਨੇ ਤੇ ਹੈ। ਗੜ੍ਹ ਸ਼ੰਕਰ, ਬਲਾਚੌਰ, ਕਈ ਜਿਹੜੀਆਂ ਐਸੋਸੀਏਸ਼ਨਸ ਹੈ ਐਡਵੋਕੇਟਸ ਦੀਆਂ, ਉਹ ਸਾਡੇ ਤੋਂ ਬਹੁਤ ਸਮਾਂ ਪਹਿਲਾਂ ਤੋਂ ਧਰਨੇ ਉਹਨਾਂ ਨੇ ਜਿਹੜੇ ਹੈ ਜਾਰੀ ਕੀਤੇ ਹੋਏ ਹੈ।
ਮੰਨਦੇ ਹੋ ਵੀ ਧਰਨੇ ਲਗਾਉਣ ਤੋਂ ਬਾਅਦ ਹੀ ਜਿਹੜੀ ਸਰਕਾਰ ਇਹ ਸੁੱਤੀ ਪਈ ਸੀ ਉਹ ਜਾਗੀ ਹੈ?
ਮੈਡਮ, ਮੰਨ ਸਕਦੇ ਹਾਂ ਜੀ। ਜਦੋਂ ਅਸੀਂ ਧਰਨਾ ਲਗਾਇਆ, ਜਿੰਨੇ ਲੀਡਰਸ ਹੈ ਉਹ ਸਾਡੇ ਵਿੱਚ ਵਿਚਰੇ, ਉਹਨਾਂ ਨੇ ਸਾਡੀ ਗੱਲਬਾਤ ਸੁਣੀ ਤੇ ਜਿਹੜੀ ਸਰਕਾਰ ਦੇ ਕੰਨੀ ਪਵਾਈ, ਜਿਸ ਕਰਕੇ ਸਾਨੂੰ ਜਿਹੜਾ ਹੈ ਇਹ ਸਾਡੇ ਤੇ ਪ੍ਰੋਬਲਮ ਆਈ ਸੀ, ਉਹਨੂੰ ਜਿਹੜਾ ਹੈ ਵਿਰਾਮ ਦਿੱਤਾ ਗਿਆ।
ਸੋ ਅਗਲੀ ਵਾਰ ਕਿਸੇ ਨਵੀਂ ਰਿਪੋਰਟ ਦੇ ਨਾਲ ਤੁਹਾਨੂੰ ਜਲਦ ਮਿਲਾਂਗੇ। ਉਦ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.